ਤੇ ਬੇਨਤੀ ਜ਼ਰੂਰੀ ਇਹ ਆ ਕਿ ਕੁਝ ਭੇਡਾਂ ਨੇ ਜਿਹੜੀਆਂ ਆਪ ਮੁਹਾਰੇ ਬਿਆਂ ਬਿਆਂ ਕਰਦੀਆਂ ਵਿੱਚ ਵੱਜਣਗੀਆਂ, ਉਹਨਾਂ ਨੂੰ ਬੇਨਤੀ ਆ ਕਿ ਭਾਈ ਇਹਨਾਂ ਦੇ ਰੱਸਾ ਰੁੱਸਾ ਪਾ ਲਓ ਤੇ ਇਹਨਾਂ ਦੀਆਂ ਲੱਤਾਂ ਲੁੱਤਾਂ ਬੰਨ੍ਹ ਕੇ ਰੱਖ ਲਿਓ, ਕਿਉਂਕਿ ਇਹਨਾਂ ਨੇ ਬੈਂ ਬੈਂ ਕਰਨਾ, ਕਿਉਂਕਿ ਸੱਚ ਤੇ ਕਹਿੰਦੇ ਨੇ ਕੱਚ ਹਮੇਸ਼ਾ ਜਿਹੜਾ ਚੁਭਦਾ ਗਾ। ਇਸ ਵਕਤ ਤੁਹਾਨੂੰ ਚਾਰ ਵੱਡੀਆਂ ਖਬਰਾਂ ਸੁਣਾਉਣੇ ਆ, ਬੜੇ ਧਿਆਨ ਦੇ ਨਾਲ ਸੁਣ ਲਓ। ਤੇ ਬੇਨਤੀ ਜ਼ਰੂਰੀ ਇਹ ਆ ਕਿ ਕੁਝ ਭੇਡਾਂ ਨੇ ਜਿਹੜੀਆਂ ਆਪ ਮੁਹਾਰੇ ਬਿਆਂ ਬਿਆਂ ਕਰਦੀਆਂ ਵਿੱਚ ਵੱਜਣਗੀਆਂ, ਉਹਨਾਂ ਨੂੰ ਬੇਨਤੀ ਆ ਕਿ ਭਾਈ ਇਹਨਾਂ ਦੇ ਰੱਸਾ ਰੁੱਸਾ ਪਾ ਲਓ ਤੇ ਇਹਨਾਂ ਦੀਆਂ ਲੱਤਾਂ ਲੁੱਤਾਂ ਬੰਨ੍ਹ ਕੇ ਰੱਖ ਲਿਓ, ਕਿਉਂਕਿ ਇਹਨਾਂ ਨੇ ਬੈਂ ਬੈਂ ਕਰਨਾ, ਕਿਉਂਕਿ ਸੱਚ ਤੇ ਕਹਿੰਦੇ ਨੇ ਕੱਚ ਹਮੇਸ਼ਾ ਜਿਹੜਾ ਚੁਭਦਾ ਗਾ। ਅਸੀਂ ਹਮੇਸ਼ਾ ਉਹ ਗੱਲ ਕਰਦੇ ਆ, ਨਾ ਕਿਸੇ ਦਾ ਦਲਾਲਪੁਣਾ ਕਰਦੇ ਆ, ਜਿਹੜੀ ਗੱਲ ਸੱਚ ਹੁੰਦੀ ਆ। ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਸੱਚ ਤੇ ਕੱਚ ਹਮੇਸ਼ਾ ਚੁਭਦਾ ਗਾ। ਤੇ ਤੁਹਾਨੂੰ ਮੈਂ ਚਾਰ ਪੰਜ ਜਿਹੜੀਆਂ ਅਹਿਮ ਖਬਰਾਂ ਸੁਣਾਉਣ ਲੱਗਿਆ ਗਾ। ਤੇ ਅਸੀਂ ਕਿਸੇ ਦੇ ਅੰਧੇ ਭਗਤ ਨਹੀਂ, ਤੇ ਪਰ ਜੋ ਕੁਝ ਅੱਜ ਪੰਜਾਬ ਦੇ ਵਿੱਚ ਜਾਂ ਇਸ ਦੇਸ਼ ਦੇ ਵਿੱਚ ਹੋ ਰਿਹਾ, ਉਹਦੇ ਨੂੰ ਲੈ ਕੇ ਅਸੀਂ ਚਾਰ ਪੰਜ ਖਬਰਾਂ ਤੁਹਾਡੇ ਜਿਹੜਾ ਸਨਮੁਖ ਕਰਦੇ ਆ। ਪਹਿਲੀ ਖਬਰ ਜੁੜੀ ਆ ਕੰਗਣਾ ਰਣੌਤ ਦੇ ਨਾਲ। ਕੰਗਣਾ ਰਣੌਤ ਦੇ ਉੱਪਰ ਜਿਹੜਾ ਹੁਣ ਇਹ ਦੱਸਿਆ ਜਾ ਰਿਹਾ ਕਿ ਦੇਸ਼ ਧਰੋਹ ਦਾ ਪਰਚਾ ਦਰਜ ਹੋ ਸਕਦਾ ਤੇ ਨਾਲ ਉਹਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈਗਾ। ਇਹ ਖਬਰ ਇੱਕ ਵੱਡੀ ਸਾਹਮਣੇ ਨਿਕਲ ਕੇ ਆ ਰਹੀ ਆ। ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਕੇਸ ਆ ਜਿਹੜਾ, ਇਹ ਇੱਕ ਵਕੀਲਾਂ ਵੱਲੋਂ ਕੀਤਾ ਗਿਆ ਸੀ, ਉਸ ਸਮੇਂ ਕੀਤਾ ਗਿਆ ਸੀ ਜਦੋਂ ਇਹ ਸੰਘਰਸ਼ ਚੱਲ ਰਿਹਾ ਸੀ, ਦਿੱਲੀ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ। ਤੇ ਉਸ ਸਮੇਂ ਜਿਹੜਾ ਕਿ ਕੰਗਣਾ ਰਣੌਤ ਨੇ ਇਹ ਬਿਆਨ ਦਿੱਤਾ ਸੀ ਕਿ ਕਿਸਾਨ ਇੱਥੇ ਬਲਾਤਕਾਰੀ, ਤੇ ਇਹ ਵੀ ਦੱਸਿਆ ਸੀ ਕਿਸਾਨਾਂ ਨੂੰ ਤੇ ਕਾਤਲ ਦਾ ਟੋਲਾ, ਅਤੇ ਹੋਰ ਬੜਾ ਕੁਝ ਬੋਲਿਆ ਸੀ ਊਲ ਜਲੂਲ ਆ। ਉਹਦੇ ਖਿਲਾਫ ਜਿਹੜਾ ਕਿ ਵਕੀਲ ਸਾਹਿਬਾਨਾਂ ਵੱਲੋਂ ਜਿਹੜਾ ਇੱਕ ਕੇਸ ਦਾਇਰ ਕੀਤਾ ਗਿਆ ਸੀ ਉਸ ਮਾਮਲੇ ਦੇ ਵਿੱਚ ਹੁਣ ਕਿ ਜੇਕਰ ਉਦੋਂ ਕਿਸਾਨ ਭੜਕ ਜਾਂਦੇ, ਵਕੀਲਾਂ ਨੇ ਇਹ ਜਿਹੜਾ ਕਿ ਦਲੀਲ ਦਿੱਤੀ ਆ ਕੋਰਟ ਦੇ ਵਿੱਚ, ਜੇਕਰ ਉਦੋਂ ਐਡਾ ਵੱਡਾ ਜਿਹੜਾ ਕਿ ਇਕੱਠ ਸੀ ਦੇਸ਼ ਦੇ ਕਿਸਾਨਾਂ ਦਾ, ਹਰ ਵਰਗ ਇਕੱਠ ਹੋਇਆ ਸੀ ਉੱਥੇ, ਜੇਕਰ ਗੁੱਸਾ ਆ ਜਾਂਦਾ, ਭੜਕ ਜਾਂਦੇ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਦੇਸ਼ ਦਾ। ਇਸ ਕਰਕੇ ਜਿਹੜਾ ਕਿ ਕੰਗਣਾ ਰਣੌਤ ਦੇ ਉੱਪਰ ਜਿਹੜਾ ਉਹ ਕੇਸ ਹੁਣ ਦਰਜ ਹੋ ਚੁੱਕਿਆ ਗਾ, ਇਹਦੀ ਗ੍ਰਿਫਤਾਰੀ ਵੀ ਹੁਣ ਲਾਜ਼ਮੀ ਹੈ। ਇਹ ਕੇਸ ਬਠਿੰਡੇ ਵਾਲਾ ਨਹੀਂ ਤੇ ਮਹਿੰਦਰ ਕੌਰ ਵਾਲਾ ਅਲੱਗ ਕੇਸ ਆ, ਤੇ ਇਹ ਵਕੀਲ ਰਾਮ ਸ਼ੰਕਰ ਸ਼ਰਮਾ ਵੱਲੋਂ ਜਿਹੜਾ ਕੀਤਾ ਗਿਆ, ਜਿਹੜਾ ਬਾਰ ਐਸੋਸੀਏਸ਼ਨ ਦਾ ਜਿਹੜਾ ਪ੍ਰਧਾਨ ਆ ਤੇ ਉਹਨਾਂ ਦੇ ਵਕੀਲਾਂ ਦੀ ਇੱਕ ਟੀਮ ਆ ਜਿਹੜੀ ਕਿ ਸਮੁੱਚੀ, ਉਹਨਾਂ ਵੱਲੋਂ ਇਹ ਕੇਸ ਕੀਤਾ ਗਿਆ। ਦੂਸਰੀ ਖਬਰ ਲੈ ਕੇ ਜੁੜਦੇ ਆ ਤੁਹਾਡੇ ਨਾਲ। ਇੱਕ ਉਹ ਜਿਹੜੀ ਇੱਕ ਕਾਲੀ ਭੇਡ ਪੁਲਿਸ ਦੀ, ਜਿਹੜੀ ਕਿ ਹਰਕਤਾਂ ਕਰਦੀ ਸੀ 14 ਸਾਲਾਂ ਦੀ ਬੱਚੀ ਦੇ ਨਾਲ, ਇੱਕ ਉਹ ਗਰੀਬ ਘਰ ਦੀ ਬੱਚੀ ਦੇ ਨਾਲ ਹਰਕਤਾਂ ਕਰਦਾ ਸੀ ਇੱਕ SHO, Bhushan ਨਾਮ ਦਾ SHO ਆ। ਉਹ ਕਹਿੰਦਾ ਸੀ, "ਤੂੰ ਘਰੇ ਆ ਜਾ ਮੇਰੇ ਘਰੇ।" ਬੁਲਾਇਆ ਫੋਨ ਤੇ, ਬੜਾ ਕੁਝ ਉਹਦੇ ਨਾਲ ਕੀਤਾ ਤੇ ਉਹਦੇ ਤਹਿਤ ਜਿਹੜਾ ਉਹਦੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਸੀ ਸਰਕਾਰ ਨੇ, ਪਰ ਉਹਦੀ ਡਿਊਟੀ ਕਿਹਦੇ ਲਾਈ ਸੀ? DSP ਦੀ। ਇਨਕੁਆਇਰੀ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਉਹਦੇ ਉੱਤੇ ਉਹਨੂੰ ਜੇਲ੍ਹ 'ਚ ਸੁੱਟਿਆ ਜਾਵੇ। ਪਰ ਕਹਿੰਦੇ ਆ ਕਿ ਇੱਕ DSP ਆ ਜਿਹੜਾ, ਉਹਦਾ ਯਾਰ ਲੰਗੋਟੀ ਦਾ ਯਾਰ ਨਿਕਲਿਆ, ਕਿਉਂਕਿ ਕਹਿੰਦੇ ਹੁੰਦੇ ਆ ਕਿ ਲੰਡੇ ਨੂੰ ਖੁੰਡਾ 100 ਕੋਹ ਤੋਂ ਵਲ ਪਾ ਕੇ ਮਿਲਦਾ। ਇਹ ਅਕਸਰ ਆਪਾਂ ਗੱਲਾਂ ਸੁਣਦੇ ਆ ਤੇ ਲੰਡੇ ਨੂੰ ਖੁੰਡਾ 100 ਕੋਹ ਤੋਂ ਵਲ ਪਾ ਕੇ ਮਿਲੇ ਹੀ ਪਿਆ। DSP ਆ ਜਿਹੜਾ, SHO ਤੇ ਕਾਰਵਾਈ ਕਰਨੀ ਸੀ ਪਰ ਨਹੀਂ ਕੀਤੀ ਤੇ ਗਰੀਬ ਲੜਕੀ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨਾ ਸੀ, ਨਹੀਂ ਮਾਰਿਆ। ਤੇ ਆਖਰ ਉਸ ਦਲਾਲ SHO, ਉਸ ਜਿਹੜਾ ਕਿ ਬੱਚੀ ਨੂੰ ਅਸ਼ਲੀਲ ਹਰਕਤਾਂ ਕਰਦਾ ਸੀ 14 ਸਾਲ ਦੀ ਬੱਚੀ ਦੇ ਨਾਲ, ਤੇ ਉਹਦੇ ਹੱਕ ਦੇ ਵਿੱਚ DSP ਭੁਗਤਿਆ, ਉਹ ਤੁਹਾਨੂੰ ਮੈਂ ਸੁਣਾਉਣਾਗਾ। ਇਹ DSP ਆ ਜਿਹੜਾ SHO ਦੇ ਨਾਲ ਆਪਣੀ ਯਾਰੀ ਪੁਗਾਉਂਦਾ ਰਿਹਾ। ਪੁਲਿਸ ਦਾ DSP ਵੀ ਜਿਹੜਾ ਇਹਦੇ ਤੇ ਰਗੜਿਆ ਗਿਆ। ਬੀਤੀ ਦਿਨੀਂ SHO Bhushan Kumar ਆ ਜਿਹੜਾ, ਮੈਂ ਤੁਹਾਨੂੰ ਦੱਸਦਾ ਸੀ ਕਿ ਭੂਸ਼ਣ ਕੁਮਾਰ ਦੀ ਜਿਹੜੀ ਇੱਕ ਵੀਡੀਓ ਆ, ਦੋ ਤਿੰਨ ਵੀਡੀਓ ਉਹਦੀਆਂ ਵਾਇਰਲ ਹੋਈਆਂ ਨੇ ਤੇ ਵਰਦੀ ਦੇ ਵਿੱਚ ਗੁੰਡਾ ਧਾਰੀ ਇਕੱਠੇ ਹੋਏ ਆ, ਇੱਕ ਗਰੀਬ ਬੱਚੀ ਦੇ ਨਾਲ ਗਲਤ ਹਰਕਤਾਂ ਕਰਨ ਦੇ ਮਾਮਲੇ ਦੇ ਵਿੱਚ ਜਿਹੜਾ ਉੱਤੇ ਪਰਚਾ ਦਰਜ ਹੋਇਆ ਸੀ, ਜਿਹਦੀ ਡਿਊਟੀ ਲੱਗੀ ਸੀ DSP Swaran Singh ਬੱਲ ਨੇ ਜਿਹੜਾ ਆਪਦੇ SHO ਉਹ ਕਾਲੀ ਭੇਡ ਨੂੰ ਬਚਾਉਂਦਾ ਬਚਾਉਂਦਾ ਹੁਣ ਆਪ ਦੇ ਉੱਪਰ ਵੀ, ਇਹਦੇ ਉੱਤੇ DSP ਉੱਪਰ ਵੀ ਜਿਹੜਾ ਪਰਚਾ ਦਰਜ ਹੋ ਗਿਆ। ਸਰਕਾਰ ਨੇ ਕਹਿਤਾ ਕਿ ਭਾਈ ਤੂੰ ਉਹਦੀ ਕਾਲੀ ਭੇਡ ਬਣਨ ਦੇ ਨਾਲੋਂ ਹੁਣ ਤੁਸੀਂ ਐਂ ਕਰੋ, ਦੋਨੇ ਇਕੱਠੀਆਂ ਭੇਡਾਂ ਹੋ ਜਾਓ, ਚਲੋ ਜੇਲ੍ਹ ਦੇ ਵਿੱਚ ਬਿਆਂ ਬਿਆਂ ਕਰੋ ਜਾ ਕੇ ਉੱਥੇ, ਤੇ ਉੱਥੇ ਤੁਹਾਡੇ ਲਈ ਇਹ ਜਗ੍ਹਾ ਸਥਿਰ ਆ। ਅਸੀਂ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਦੇ ਆ ਕਿ ਕਾਨੂੰਨ ਕੁਝ ਕਰੂਗਾ, ਪਰ ਕਾਨੂੰਨ ਦੇ ਰਾਖੇ ਕਾਨੂੰਨ ਦੀਆਂ ਵਰਦੀਆਂ ਪਾ ਕੇ ਧੱਜੀਆਂ ਉਡਾਉਂਦੇ ਰਹੇ ਆ। ਜਿਹੜਾ ਇਹ DSP ਆ, ਹੁਣ ਸੋਚਣ ਵਾਲੀ ਗੱਲ ਇਹ ਆ ਕਿ ਇਹਦੇ ਵਿਰੁੱਧ ਵੀ ਜਿਹੜਾ ਮਾਮਲਾ ਦਰਜ ਹੋ ਚੁੱਕਿਆ ਹੈਗਾ, ਹੁਣ ਇਹਨੂੰ ਵੀ ਨਾਲ ਹੀ ਜਿਹੜਾ ਇਹਨੂੰ ਜੇਲ੍ਹ ਜਾਣਾ ਪਊਗਾ। ਇਨਸਾਫ ਮੰਗਦੇ ਮੰਗਦੇ ਅੱਜ ਗਰੀਬਾਂ ਨੂੰ ਇਨਸਾਫ ਕਿੱਥੇ ਮਿਲਦਾ? ਸਭ ਤੋਂ ਵੱਡਾ ਦਰਦ ਅੱਜ ਗਰੀਬਾਂ ਦਾ ਜੇਕਰ ਫਰੋਲਿਆ ਜਾਵੇ, ਅੱਜ ਲੋਕ ਚਾਹੇ ਉਹ ਕਿਸੇ ਵੀ ਜਾਤੀ ਸ਼੍ਰੇਣੀ ਦੇ ਨਾਲ ਆ ਤਾਅਲੁਕ ਰੱਖਦੇ ਹੋਣ, ਉਹਨਾਂ ਦੇ ਉੱਪਰ ਜਿਹੜਾ ਹਮਲੇ ਆ ਜਿਹੜੇ, ਉਹ ਚਾਹੇ ਰਾਜਨੀਤਿਕ ਲੋਕਾਂ ਵੱਲੋਂ ਕੀਤੇ ਜਾਣ, ਚਾਹੇ ਜਿਹੜਾ ਆਮ ਹੋਰ ਲੋਕ ਹੁੰਦੇ ਆ, ਉਹ ਜਿਹੜਾ ਜਿਹੜਾ ਕਿ ਜਿਨ੍ਹਾਂ ਦੇ ਅੰਦਰ ਮਾਨਸਿਕਤਾ ਇੰਨੀ ਭਰੀ ਹੁੰਦੀ ਆ, ਉਹ ਲੋਕ ਕਰ ਰਹੇ ਆ। ਇਹ ਖਬਰ ਜੁੜੀ ਸੀ ਜਿਹੜਾ ਭੂਸ਼ਣ ਕੁਮਾਰ SHO ਆ, ਜਿਹੜਾ 14 ਸਾਲਾਂ ਦੀ ਬੱਚੀ ਦੇ ਨਾਲ ਜਿਹੜਾ ਇਸ ਤਰ੍ਹਾਂ ਗਲਤ ਹਰਕਤਾਂ ਕਰਦਾ ਸੀ। ਨਾਲ ਇਸ ਦੇ ਇੱਕ ਹੋਰ ਵੱਡੀ ਖਬਰ ਜੁੜੀ ਆ, ਇੱਕ ਅਪਰਾਧਿਕ ਮਾਮਲੇ ਦੇ ਵਿੱਚ ਜਿਹੜਾ ਕਿ ਕੈਦੀ ਆ ਉਹ ਫਰਾਰ ਹੋ ਚੁੱਕਿਆ ਹੈਗਾ। ਤੁਹਾਨੂੰ ਦੱਸਦੇ ਆ ਕਿ ਕਿਹੜੇ ਆਰੋਪ ਦੇ ਵਿੱਚ ਕੈਦੀ ਫੜਿਆ ਸੀ, ਜਿਹਨੂੰ ਕਿ ਫਾਂਸੀ ਦੀ ਸਜ਼ਾ ਹੋਈ ਹੋਈ ਸੀ। ਸੈਕਟਰ 32 ਦੇ ਵਿੱਚੋਂ ਜਿਹੜਾ ਇਹ ਕੈਦੀ ਆ ਜਿਹੜਾ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਜਿਹੜਾ ਪੁਲਿਸ ਮੁਲਾਜ਼ਮ ਨੂੰ ਜਿਹੜਾ ਧੱਕਾ ਦੇ ਕੇ ਜਿਹੜਾ ਇਹ ਬੰਦਾ ਜਿਹੜਾ ਉੱਥੋਂ ਰਫੂ ਚੱਕਰ ਹੋ ਗਿਆ। ਇਸ ਕੈਦੀ ਨੇ ਜਿਹੜਾ 5 ਸਾਲ ਦੀ ਬੱਚੀ ਦੇ ਨਾਲ ਰੇਪ ਕੀਤਾ ਸੀ ਤੇ ਇਸ ਨੂੰ ਜਿਹੜਾ ਫਾਂਸੀ ਦੀ ਸਜ਼ਾ ਜਿਹੜੀ ਸੁਣਾਈ ਗਈ ਸੀ। ਇਹਨੂੰ ਲੁਧਿਆਣਾ ਜੇਲ੍ਹ ਦੇ ਵਿੱਚੋਂ ਲਿਆਂਦਾ ਸੀ ਚੰਡੀਗੜ੍ਹ ਦੇ ਵਿੱਚ ਇਲਾਜ ਕਰਾਉਣ ਦੇ ਲਈ। ਬਹਾਨਾ ਲਾ ਕੇ ਕਹਿੰਦੇ ਪੁਲਿਸ ਨੂੰ ਧੱਕਾ ਦੇ ਕੇ ਭੱਜ ਗਿਆ। ਹੁਣ ਧੱਕਾ ਦੇ ਕੇ ਭੱਜਿਆ ਜਾਂ ਫਿਰ ਰੁਪਈਏ ਦੇ ਕੇ ਭੱਜਿਆ, ਇਹ ਦੋ ਵੱਡੇ ਸਵਾਲ ਆ, ਕਿਉਂਕਿ ਕਾਲੀਆਂ ਭੇਡਾਂ ਦੀ ਗਿਣਤੀ ਜ਼ਿਆਦਾ ਆ, ਇਸ ਕਰਕੇ ਕਹਿ ਰਿਹਾ। ਧੱਕਾ ਦੇ ਕੇ ਕਿਵੇਂ ਭੱਜ ਗਿਆ, ਇਹ ਵੱਡਾ ਸਵਾਲ ਪੁਲਿਸ ਤੇ ਆ, ਉਹਨਾਂ ਪੁਲਿਸ ਕਰਮਚਾਰੀਆਂ ਤੇ ਆ। ਇੱਕ ਫਾਂਸੀ ਦੀ ਸਜ਼ਾ ਜਿਸ ਬੰਦੇ ਨੂੰ ਹੋਵੇ, ਕੀ ਉੱਥੇ ਇੱਕ ਮੁਲਾਜ਼ਮ ਸੀ? ਕੀ ਉੱਥੇ ਹੱਥਕੜੀਆਂ ਨਹੀਂ ਲੱਗੀਆਂ ਸੀ? ਜਾਂ ਉੱਥੇ ਜੇਕਰ ਹੋਰ ਕੋਈ ਕੈਦੀ ਹੁੰਦਾ, ਸਿੱਖ ਕੈਦੀ ਹੁੰਦਾ, ਤੇ ਉਹਦੇ ਲਈ ਤਾਂ ਡਾਰਾਂ ਦੀ ਡਾਰਾਂ ਆਉਂਦੀਆਂ ਨੇ। ਇਹ ਇੱਕ ਜਿਹੜਾ ਬਲਾਤਕਾਰ ਕਰੇ, ਜਿਹੜਾ ਕਿ ਬੱਚੀਆਂ ਦੇ ਨਾਲ ਬਲਾਤਕਾਰ ਕਰੇ, ਉਹਦੇ ਨਾਲ ਪੁਲਿਸ ਉਹਨੂੰ ਜਿਹੜਾ ਕਿ ਮੈਂ ਹੁਣ ਸ਼ਬਦ ਨਹੀਂ ਵਰਤ ਸਕਦਾ, ਉਹਨੂੰ ਇਸ ਤਰ੍ਹਾਂ ਲੈ ਕੇ ਆਉਂਦੀ ਆ। ਇਹ ਗੁੱਸੇ ਦੇ ਨਾਲ ਗੱਲਾਂ ਕਹਿਣੀਆਂ ਪੈਂਦੀਆਂ ਨੇ ਸਾਨੂੰ ਫਿਰ ਇਹੋ ਜਿਹੀਆਂ। ਆਖੇ ਧੱਕਾ ਦੇ ਕੇ ਭੱਜ ਗਿਆ, ਧੱਕਾ ਨਹੀਂ ਭਾਈ, ਨੋਟਾਂ ਨਾਲ ਜੇਬ ਭਰ ਕੇ ਭੱਜਿਆ ਗਾ ਉਹਦੀ। ਇੱਕ ਫਾਂਸੀ ਦਾ ਜਿਹੜਾ ਇੱਕ ਕੈਦੀ ਆ। ਪਹਿਲਾਂ ਬਿੱਟੂ ਦਾ ਬਿਆਨ ਸੁਣਾਉਣੇ ਆ। ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕਲੀਅਰ ਹੋ ਚੁੱਕਿਆ ਗਾ ਕਿ NSA Punjab ਸਰਕਾਰ ਨੇ ਲਾਈ ਆ ਜਾਂ ਫਿਰ ਸੈਂਟਰ ਸਰਕਾਰ ਨੇ ਲਾਈ ਆ। ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈਗਾ, ਵੀਡੀਓ ਵਾਇਰਲ ਹੋ ਚੁੱਕੀ ਆ, ਇਹ ਤੁਹਾਨੂੰ ਬਿਆਨ ਸੁਣਾਉਣੇ।
100% ਭਗਵੰਤ ਮਾਨ ਆ, ਮੈਂ ਤੁਹਾਨੂੰ ਔਨ ਚੈਨਲ ਕਹਿ ਦਿੰਦਾ ਵੀ ਇਹਨੇ ਵੀ 100% ਜਿਹੜਾ ਭਗਵੰਤ ਮਾਨ ਆ, ਮੈਂ ਤੁਹਾਨੂੰ ਔਨ ਚੈਨਲ ਕਹਿ ਦਿੰਦਾ ਵੀ ਇਹਨੇ ਉਹਨੂੰ ਸਿਰਫ ਉਹਨੂੰ ਬੰਦ ਕਰਨ ਲਈ ਉਹ ਤੇ NSA ਲਾਇਆ। ਉਹ ਤੋਂ ਲੱਤਾਂ ਕੰਬਦੀਆਂ ਸੀ ਇਹਦੀਆਂ, ਕਿਉਂਕਿ ਇਹ ਸ਼ਰਾਬੀ ਆਦਮੀ ਆ। ਸ਼ਰਾਬ ਵਾਲਾ ਜਿਹੜਾ ਦਿਨ ਰਾਤ ਸ਼ਰਾਬ ਪੀਂਦਾ, ਕਮਜ਼ੋਰ ਆਦਮੀ ਹੁੰਦਾ, ਉਹ ਹੈਂਡਲ ਨਹੀਂ ਕਰ ਸਕਦਾ ਸਥਿਤੀ। ਤੇ ਇਸ ਕਰਕੇ ਇਹਨੇ ਉਹ ਤੇ NSA ਲਾਇਆ ਹੋਇਆ। ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ।
NSA ਲਾਉਣ ਚ BJP ਦਾ ਕੋਈ ਉਹ ਨਹੀਂ।
ਵੀ BJP NSA ਕਿਵੇਂ ਲਾ ਸਕਦੀ ਆ? ਮੈਂ ਤੁਹਾਨੂੰ ਇਹੀ ਕਲੈਰਿਟੀ ਨਾਲ ਕਹਿਣਾ ਵੀ NSA ਦਾ ਕੰਮ ਆ ਜਿਹਦਾ ਲਾਉਣਾ ਹੈ, ਉਹ ਜ਼ਿਲ੍ਹੇ ਤੋਂ ਸ਼ੁਰੂ ਹੁੰਦਾ ਕੰਮ, ਜ਼ਿਲ੍ਹੇ ਤੋਂ ਲੈ ਕੇ ਸ਼ੁਰੂ ਹੁੰਦਾ। ਇਹ ਕੱਲ੍ਹ ਨੂੰ NSA ਹਟਾ ਦੇਣ ਤੇ ਉਹ ਬਾਹਰ ਆ ਜਾਊਗਾ ਵੀ 100।
ਗੱਲ ਤਾਂ ਸੋਚਣ ਵਾਲੀ ਆ। ਬੇਸ਼ੱਕ ਰਵਨੀਤ ਬਿੱਟੂ ਬਿਆਨ ਜੋ ਮਰਜ਼ੀ ਦੇਵੇ, ਪਰ ਜਿਹੜਾ ਅੱਜ ਦਾ ਬਿਆਨ ਆ, ਇਹ ਵੱਡੇ ਸਵਾਲ ਖੜ੍ਹੇ ਕਰ ਗਿਆ। ਕਹਿੰਦੇ ਹੁੰਦੇ ਆ ਕਿ ਜਿਹੜਾ ਕਿ ਮਿਲੀ ਭੁਗਤ ਦੇ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਇਹਦੇ ਵਿੱਚ ਮੰਨ ਲੈਂਦੇ ਆ ਕਿ ਬੀਜੇਪੀ ਦਾ ਹੱਥ ਹੋਊਗਾ, ਕੁਝ ਪਰਸੈਂਟ ਹੋ ਸਕਦਾਗਾ, ਇਹਦੇ ਵਿੱਚੋਂ ਮੁੱਕਰਿਆ ਨਹੀਂ ਜਾ ਸਕਦਾ। ਪਰ ਹੁਣ ਇਹ ਸਪਸ਼ਟ ਭਗਵੰਤ ਮਾਨ ਇਹ ਦੱਸ ਦੇਵੇ ਕਿ ਐਨਐਸਏ ਭਗਵੰਤ ਮਾਨ ਨੇ ਲਾਈ ਆ ਜਾਂ ਫਿਰ ਬੀਜੇਪੀ ਨੇ ਲਵਾਈ ਆ। ਭਾਈ ਅੰਮ੍ਰਿਤਪਾਲ ਸਿੰਘ ਤੇ ਐਮਪੀ ਆ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹ ਤੇ ਸਿੱਟ ਦਿੰਦਾ ਕਹਾਣੀ, ਉਹ ਤੇ ਸਿੱਟ ਦਿੰਦਾ। ਇਹ ਹੁਣ ਵੱਡਾ ਸਵਾਲ ਆ, ਭਗਵੰਤ ਮਾਨ ਕਲੀਅਰ ਕਰੇ ਕਿ ਉਹਨੇ ਐਨਐਸਏ ਲਗਾਈ ਆ ਜਾਂ ਕਿਹਦੇ ਕਹਿਣ ਤੇ ਲਾਈ ਆ, ਤੇ ਜਾਂ ਫਿਰ ਇੱਕ ਰਾਜਨੀਤਿਕ ਵੋਟਾਂ ਸੇਕਣ ਦੇ ਮਾਰੇ ਨੇ ਜਿਹੜਾ ਕਿ ਇੱਕ ਨੌਜਵਾਨਾਂ ਨੂੰ, ਕਰੀਬ 44 45 ਨੌਜਵਾਨ ਆ ਜਿਹੜੇ ਕਿ ਪਹਿਲਾਂ 10 ਜਿਹੜੇ ਨੌਜਵਾਨ ਸੀ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਦੇ ਵਿੱਚੋਂ ਹੁਣ ਕੱਲਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੰਦ ਆ ਤੇ ਬਾਕੀ ਕੋਈ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬੰਦ ਆ, ਕੋਈ ਕਿਤੇ ਬੰਦ ਆ, ਕੋਈ ਕਿਤੇ ਬੰਦ ਆ, ਕੋਈ ਬਠਿੰਡੇ ਬੰਦ ਆ। ਕਰੀਬ 45 ਨੌਜਵਾਨ ਆ ਜਿਹੜੇ 3.5 ਸਾਲਾਂ ਤੋਂ ਜਿਹੜੇ ਬੰਦ ਆ। ਬਹੁਤ ਹੀ ਦੁਖਦਾਈ ਹੈ ਇਹ ਖਬਰ ਆ ਤੇ ਆਪਣੇ ਆਪ ਨੂੰ ਚੇਤਨ ਕਰਨ ਵਾਲੀ ਖਬਰ ਆ। ਇਹ ਵੱਡੇ ਸਵਾਲ ਖੜੇ ਕਰਦੀ ਆ ਆਮ ਆਦਮੀ ਪਾਰਟੀ ਦੇ ਉੱਪਰ ਆ। ਬੀਜੇਪੀ ਦਾ ਇਹ ਇੱਕ ਜਿਹੜਾ ਲੀਡਰ ਆ, ਵੱਡਾ ਲੀਡਰ, ਉਹਦਾ ਇਹ ਬਿਆਨ ਆ ਚੁੱਕਿਆ ਗਾ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹਦੇ ਬਿਆਨ ਵਿੱਚ ਕਿੰਨੀ ਕੁ ਸੱਚਾਈ ਆ, ਜਾਂ ਫਿਰ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਇਹ ਦੱਸ ਸਕਦਾਗਾ, ਉਹਦਾ ਲੀਡਰ ਜਾਂ ਉਹਦੇ 92 ਐਮਐਲਏ, ਐਮਪੀ ਜਾਂ ਖੁਦ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਆ, ਕਿ ਜਿਹੜਾ ਇਹ ਰਵਨੀਤ ਬਿੱਟੂ ਕਹਿ ਰਹੇ ਆ ਕਿ ਐਨਐਸਏ ਜਿਹੜਾ ਉਹ ਜਿਹੜਾ ਪੰਜਾਬ ਸਰਕਾਰ ਨੇ ਲਗਾਈ ਆ, ਕਿਉਂ ਲਾਈ ਆ ਤੇ ਕਿਸ ਦੇ ਕਹਿਣ ਤੇ ਲਾਈ ਆ? ਆਪਣੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।